ਯੂਟਿਊਬ ਦੇ ਮਾਧਿਅਮ ਰਾਹੀਂ ਮਾਝੇ ਵਾਲੇ ਅੰਬਰਸਰੀਆਂ ਦੀਆਂ ਵੀਡੀਓ ਵੇਖਣ ਵਾਲੇ ਆਪਣੇ ਰੱਬ ਵਰਗੇ ਸਰੋਤਿਆਂ ਦਾ, ਆਪਣੇ ਸੱਜਣਾਂ ਮਿੱਤਰਾਂ ਦਾ, ਰਿਸ਼ਤੇਦਾਰਾਂ ਦਾ ਤੇ ਆਪਣੇ ਵੱਡੇ ਛੋਟੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ ਬਹੁਤ ਸਾਰਾ ਮਾਣ ਕਰਦੇ ਆਂ ਜੀ, ਬਹੁਤ ਸਾਰਾ ਸਵਾਗਤ ਕਰਦੇ ਆਂ। ਤੇ ਅੱਜ ਅਸੀਂ ਤੁਹਾਨੂੰ ਇੱਕ ਲੋਹੜੀ ਦਾ ਗੀਤ ਸੁਣਾਉਣ ਲੱਗੇ ਆਂ ਤੇ ਨਾਲੇ ਲੋਹੜੀ ਦੀਆਂ ਵਧਾਈਆਂ ਦੇਣ ਲੱਗੇ ਆਂ। ਸਾਡੇ ਕੋਲ ਲਓ ਜੀ ਸਾਰੇ ਜਾਣੇ ਲੋਹੜੀ ਦੀਆਂ ਐਡਵਾਂਸ ਦੇ ਵਿੱਚ ਹੀ ਵਧਾਈਆਂ ਤੇ ਨਾਲੇ ਇਹ ਗੀਤ ਸੁਣੋ ਜੀ। ਆਪਾਂ ਸਾਰੇ ਰਲ ਮਿਲ ਕੇ ਲੋਹੜੀ ਮਨਾਈਏ, ਅਸੀਂ ਵੀ ਤੁਹਾਡੇ ਨਾਲ ਖੁਸ਼ੀਆਂ ਸਾਂਝੀਆਂ ਕਰੀਏ ਤੇ ਤੁਸੀਂ ਵੀ ਸਾਡੇ ਨਾਲ ਖੁਸ਼ੀਆਂ ਸਾਂਝੀਆਂ ਕਰੋ ਜੀ। ਲੋਹੜੀ ਮਨਾਈਏ ਤੇ ਨਾਲੇ ਆਪਾਂ ਗੀਤ ਗਾਈਏ। ਤੇ ਧੀਆਂ ਦੀ ਲੋਹੜੀ ਜ਼ਰੂਰ ਮਨਾਇਆ ਕਰੋ, ਕਿਉਂਕਿ ਧੀਆਂ ਵੀ ਪੁੱਤਰਾਂ ਦੇ ਨਾਲੋਂ ਘੱਟ ਨਹੀਂ ਆ। ਤੇ ਧੀਆਂ ਹੀ ਮਾਪਿਆਂ ਦੀ ਦੁੱਖ ਸੁੱਖ ਦੀ ਸਾਂਝ ਦੇ ਨਾਲ ਆ। ਮਾਪਿਆਂ ਦੇ ਦੁੱਖ ਸੁੱਖ ਦੇ ਵਿੱਚ ਹਰ ਵੇਲੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀਆਂ ਵਾ। ਤੇ ਧੀਆਂ ਦੀ ਲੋਹੜੀ ਜ਼ਰੂਰ ਮਨਾਇਆ ਕਰੋ। ਤੇ ਚਲੋ ਹੁਣ ਆਪਾਂ ਰਲ ਕੇ ਤੁਹਾਨੂੰ ਵਧਾਈਆਂ ਦਈਏ। ਤੁਸੀਂ ਲਓ ਵਧਾਈਆਂ ਤੇ ਨਾਲੇ ਇਹ ਲੋਹੜੀ ਦਾ ਗੀਤ ਸੁਣੋ ਜੀ।
ਤੁਹਾਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਖੁਸ਼ੀਆਂ ਦਾ ਦਿਨ ਆ ਗਿਆ, ਅੱਜ ਰੱਜ ਰੱਜ ਪਾਓ ਲੋਹੜੀ। ਖੁਸ਼ੀਆਂ ਦਾ ਦਿਨ ਆ ਗਿਆ, ਅੱਜ ਰੱਜ ਰੱਜ ਪਾਓ ਲੋਹੜੀ। ਤਿਲ ਮੂੰਗਫਲੀ ਗੁੜ ਰਿਓੜੀਆਂ, ਰੱਬਾ ਅਰਦਾਸ ਸਾਡੀ, ਧੀਆਂ ਪੁੱਤਾਂ ਦੀਆਂ ਵੰਡੋ ਲੋਹੜੀਆਂ। ਰੱਬਾ ਅਰਦਾਸ ਸਾਡੀ, ਧੀਆਂ ਪੁੱਤਾਂ ਦੀਆਂ ਵੰਡੋ ਜੋੜੀਆਂ। ਰੱਬਾ ਅਰਦਾਸ ਸਾਡੀ, ਧੀਆਂ ਪੁੱਤਾਂ ਦੀਆਂ ਜੀਣ ਜੋੜੀਆਂ।
ਮੋਤੀਆਂ ਦਾ ਵਿਸਾਰੋ ਨਾ, ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ ਨਾ। ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ ਨਾ। ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ ਨਾ।